ਪਿਛਲੇ ਕੁਝ ਦਿਨਾਂ ਤੋਂ ਭਾਰੀ ਬਾਰਿਸ਼ ਨੇ ਪੂਰੇ ਇਲਾਕੇ ਦੀ ਹਾਲਤ ਖਰਾਬ ਕਰ ਦਿੱਤੀ ਸੀ। ਕੁਝ ਦਿਨ ਬਾਰਿਸ਼ ਰੁਕਣ ਨਾਲ ਲੋਕਾਂ ਨੇ ਸੁੱਖ ਦੀ ਸਾਹ ਲਈ, ਪਰ 24 ਤੇ 25 ਅਗਸਤ ਨੂੰ ਹੋਈ ਬਾਰਿਸ਼ ਨੇ ਮੁੜ ਹਾਲਤ ਵਿਗਾੜ ਦਿੱਤੇ। ਪੁਰਾਣੀ ਗੋਸ਼ਾਲਾ ਦੇ ਬੈਕ ਸਾਈਡ ਵਾਲਾ ਇਲਾਕਾ, ਜੋ ਬਾਰਿਸ਼ ਤੋਂ ਪਹਿਲਾਂ ਵੀ ਤਲਾਬ ਬਣਿਆ ਪਿਆ ਸੀ, ਹੁਣ ਮੁੜ ਪਾਣੀ ਨਾਲ ਭਰ ਗਿਆ ਹੈ। ਇੱਥੇ ਤੱਕ ਕਿ ਬਾਰਿਸ਼ ਦੇ ਕਾਰਨ ਖੰਭਿਆਂ ਵਿੱਚ ਵੀ ਚਿੰਗਾੜੀਆਂ ਨਿਕਲ ਰਹੀਆਂ ਸਨ, ਜੋ ਤਸਵੀਰਾਂ ਵਿੱਚ ਵੀ ਸਾਫ਼ ਵੇਖਿਆ ਜਾ ਸਕਦਾ ਹੈ। ਹਾਲਤ ਇਹ ਹੈ ਕਿ ਸਾਰੇ mansa ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਲੋਕ ਪਹਿਲਾਂ ਮਜ਼ਾਕ ਵਿੱਚ ਕਹਿੰਦੇ ਸਨ ਕਿ ਜਿਹੋ ਜਿਹੀ ਬਾਰਿਸ਼ ਰਹੀ ਤਾਂ ਕਿਸ਼ਤੀਆਂ ਚਲਾਉਣੀਆਂ ਪੈਣਗੀਆਂ, ਤੇ ਹੁਣ ਅਜਿਹਾ ਹੋ ਵੀ ਗਿਆ ਹੈ। mansa ਜ਼ਿਲ੍ਹੇ ਦੇ ਭੀਖੀ ਕਸਬੇ ਵਿੱਚ ਨਗਰ ਪੰਚਾਇਤ ਦਫ਼ਤਰ ਦੇ ਨੇੜੇ ਸੜਕ ਤੇ ਲੋਕਾਂ ਨੂੰ ਕਿਸ਼ਤੀਆਂ ਤੇ ਜਾਂਦਾ ਵੇਖਿਆ ਗਿਆ। ਇਹ ਹਾਲਤ ਸਿਰਫ mansa ਤੱਕ ਸੀਮਿਤ ਨਹੀਂ, ਜਿੱਥੇ-ਜਿੱਥੇ ਬਾਰਿਸ਼ ਹੋ ਰਹੀ ਹੈ, ਉੱਥੇ ਹਰੇਕ ਥਾਂ ਬੁਰਾ ਹਾਲ ਬਣਿਆ ਪਿਆ ਹੈ। ਪ੍ਰਸ਼ਾਸਨ ਸਾਹਮਣੇ ਵੱਡੀ ਚੁਣੌਤੀ ਖੜ੍ਹੀ ਹੋ ਗਈ ਹੈ।